ਕੋ ਪੰਜਾਬ ਜਮਿਆਂ ਨੂੰ ਨਿੱਤ ਮਹਿਮਾ ਉਹ ਕਿ ਸਾਡਾ ਬਾਰਡਰ ਲੱਗਦਾ ਉਹਨਾਂ ਨਾਲ ਔਰ ਬਿਲਕੁਲ ਫਲੈਟ ਗਰਾਉਂਡ ਬਾਰਡਰ ਹੈ। ਰਾਜਸਥਾਨ ਚ ਜਿਹੜੇ ਨੇ ਉਹ ਰੇਤ ਦੇ ਟਿੱਬੇ ਨੇ ਇਧਰ ਪਹਾੜ ਨੇ। ਇਹੀ ਇੱਕ ਬਾਰਡਰ ਹੈ ਜਿਹਦੇ ਵਿੱਚ ਆਈ ਕੰਟੈਕਟ ਹੋ ਜਾਂਦਾ ਹੈ ਕੋ ਸਾਹਮਣੇ ਪਾਕਿਸਤਾਨ ਦੇ ਪਿੰਡ ਦਿਖਦੇ ਨੇ ਅੱਖਾਂ ਨਾਲ ਨੰਗੀ ਅੱਖ ਰਾਈ ਦੇ ਤੀਨ ਦੂਰਬੀਨ ਰਾਈ ਜਾऊं ਵੀ ਜਾਣ ਦੀ ਲੋੜ ਸੋ ਇਸ ਕਰਕੇ ਸਾਨੂੰ ਮੀਸੀਸੀ ਪਹਿਲੀ ਤਿਆਰ ਸੀ ਕਿ ਉਹ ਕਰਨਗੇ ਤਾਂ ਇਧਰਲੇ ਪਾਸੇ ਆਉਣਗੇ ਤਾਂ ਪੰਜਾਬ ਨੇ ਪਹਿਲਾਂ ਵੀ ਫਰੰਟ ਤੇ ਲੜਾਈ ਲੜਈ ਹੈ ਪੰਜਾਬ ਉਹਨਾਂ ਦੇ ਫਰੰਟ ਤੇ ਲੀਡ ਕਰੂਗਾ ਔਰ ਅੱਜ ਜਿਹੜੇ ਜ਼ਖਮੀ ਹੋਏ ਨੇ ਫਿਰੋਜ਼ਪੁਰ ਵਾਲੇ ਰੀਸੈਂਟ ਤੋਂ ਡੀਐਮਸੀ ਸੀ ਅਸੀਂ ਉਹਨਾਂ ਨੂੰ ਐਡਮਿਟ ਕਰਵਾਇਆ ਤੇ ਚੀਮਾ ਸਾਹਿਬ ਉੱਥੇ ਗਏ ਹੋਏ ਨੇ ਕੱਲ ਨੂੰ ਮੈਂ ਮਤਲਬ ਹੁਣ ਤਾਂ ਸੇ ਹੀ ਜ਼ਿਆਦਾ ਮਤਲਬ ਕਿਉਂਕਿ ਉਹੜਾ ਲੋਕੇਸ਼ਨ ਰੱਖਣਾ ਪੈਂਦਾ ਟੌਪ ਸਿਕਰਟ ਤੱਲ ਨੂੰ ਮੈਂ ਉਹਨਾਂ ਥੇਰੀਆਂ ਦਾ ਵੀ ਦੌਰਾ ਕਰੂੰਗਾ ਜਿੱਥੇ-ਜਿੱਥੇ ਮੈਜ਼ਾਈਲਾਂ ਡਿੱਗੀਆਂ ਜਾਂ ਖੇਤਾਂ 'ਚ ਮੈਂ ਲੋਕਾਂ ਨੂੰ ਮਿਲ ਕੇ ਆਉਂਗਾ ਪੈਨਿਕ ਨਾ ਹੋ ਕੋਈ ਸਟੋਰੇਜ ਕਰਨ ਦੀ ਲੋੜ ਨਹੀਂ ਕੋਈ ਗੈਸ ਗੈਸ ਸਿਲੰਡਰ ਭਰਾਲੋ ਗੱਡੀਆਂ ਦੇ ਟੈਂਕੀਆਂ ਭਰਾਲੋ ਆਲੀ ਇੱਕ ਐਦਾਂ ਦੀ ਸਿਚੁਏਸ਼ਨ ਨਹੀਂ ਸਭ ਕੁਝ ਸਾਡੇ ਕੋਲੇ ਪ੍ਰੋਪਰ ਹੈਗਾ ਏਲ ਵੀ ਹੈਗਾ ਗੈਸ ਵੀ ਹੈਗੀ ਆ ਜਰੂਰੀ ਵਸਤਾਂ ਸਭ ਕੁਝ ਕੋਈ ਐ ਨਹੀਂ ਕਰਨ ਦੀ ਲੋੜ ਕਿ ਖਰੀਦ ਕੇ ਰੱਖ ਲੋ ਜਾਂ ਕੋਈ ਬਲੈਕ ਮਾਰਕੀਟਿੰਗ ਸ਼ੁਰੂ ਹੋ ਜੇ ਜਾਕੂ ਸਟੋਰੇਜ ਸ਼ੁਰੂ ਹੋ ਜੇ ਇਹਦੇ ਵਾਸਤੇ ਅਸੀਂ ਡਿਪਟੀ ਕਮਿਸ਼ਨਰ ਦੀ ਡਿਊਟੀ ਲਗਾਤੀ ਸਾਡੇ ਮੰਤਰੀਆਂ ਦੀ ਵੀ ਡਿਊਟੀ ਲਗਾਤੀ ਦੋ ਦੋ ਮੰਤਰੀ ਹਰ ਜ਼ਿਲ੍ਹੇ ਦੇ ਬਾਰਡਰ ਦੇ ਵਿੱਚ ਇਹੀ ਮਾਨੀਟਰ ਕਰਨਗੇ ਕਿ ਕੋਈ ਕੋਈ ਇੱਥੇ ਬਲੈਕ ਮਾਰਕੀਟਿੰਗ ਜਾਂ ਕੋਈ ਕੋਈ ਰੋਕ ਕੇ ਆਪਣਾ ਸਮਾਨ ਉਹਨੂੰ ਮਹਿੰਗਾ ਮਹਿੰਗਾ ਵੇਚਣ ਦੀ ਕੋਸ਼ਿਸ਼ ਨਾ